ਸੂਬੇ 'ਚ ਹਰ ਦਿਨ ਕੋਈ ਨਾ ਕੋਈ ਅਜਿਹਾ ਮਾਮਲਾ ਸਾਹਮਣੇ ਆ ਜਾਂਦਾ ਹੈ ਜੋ ਇਨਸਾਨੀਅਤ ਨੂੰ ਸ਼ਰਮਸਾਰ ਕਰ ਦਿੰਦਾ ਹੈ। ਮਾਮਲਾ ਜਲੰਧਰ ਦੇ ਥਾਣਾ ਗੁਰਾਇਆ ਇਲਾਕੇ ਦਾ ਹੈ, ਜਿੱਥੇ ਇੱਕ ਮਹਿਲਾ ਪੁਲਿਸ ਕਾਂਸਟੇਬਲ ਵੱਲੋਂ ਮਨਦੀਪ ਕੁਮਾਰ ਨਾਮ ਦੇ ਨੌਜਵਾਨ ਖਿਲਾਫ ਬਲਾਤਕਾਰ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਮਹਿਲਾ ਕਾਂਸਟੇਬਲ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਮਨਦੀਪ ਖੁਦ ਨੂੰ ਫੌਜੀ ਦੱਸਦਾ ਸੀ ਤੇ ਵਿਆਹ ਦਾ ਝਾਂਸਾ ਦੇ ਕੇ ਲੱਖਾਂ ਰੁਪਏ ਖਾ ਚੁੱਕਿਆ ਹੈ। ਪੀੜਤ ਦਾ ਕਹਿਣਾ ਹੈ ਕਿ ਮਨਦੀਪ ਵੱਲੋਂ ਹਿਮਾਚਲ ਪ੍ਰਦੇਸ਼ 'ਚ ਨਸ਼ੀਲੀ ਵਸਤੂ ਖਵਾ ਕੇ ਉਸ ਨਾਲ ਬਲਾਤਕਾਰ ਕੀਤਾ ਗਿਆ। ਫਿਲਹਾਲ ਪੁਲਿਸ ਵੱਲੋਂ ਮਹਿਲਾ ਕਾਂਸਟੇਬਲ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਦੇ ਵਿੱਚ ਇੱਕ ਸਾਡੀ ਜਿਹੜੀ ਮਹਿਲਾ ਕਾਂਸਟੇਬਲ ਸੀ, ਉਹ ਉਹਦੇ ਨਾਲ ਉਹਦਾ ਉਹਦਾ ਰਿਸ਼ਤਾ ਹੋ ਗਿਆ ਸੀ ਜੀ। ਇੱਕ ਅ, ਮੁੰਡਾ ਸੀ ਮਨਦੀਪ ਨਾਮ ਦਾ, ਅ, ਜਲੰਧਰ ਵਿਖੇ ਰਹਿਣ ਵਾਲਾ ਸੀ ਉਹ। ਪਰ ਜਦੋਂ ਅ, ਕਾਫੀ ਲੰਬਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਜਿਹੜਾ ਹੈਗਾ ਮਨਦੀਪ ਨੇ ਇਹਨਾਂ ਰਿਸ਼ਤਾ ਰੱਖਿਆ, ਪਰ ਵਿਆਹ ਤੋਂ ਮੁੱਕਰ ਗਿਆ ਬਾਅਦ 'ਚ ਉਹ, ਜਿਹਦੇ ਸੰਬੰਧ ਵਿੱਚ ਜਿਹੜੇ ਸਾਡੇ ਸੀਨੀਅਰ ਅਫਸਰ ਨੇ ਪਹਿਲਾਂ ਰਹੇ ਨੇ ਜੀ ਨਵਨੀਤ ਸਿੰਘ ਬੈਂਸ ਜੀ, ਉਹਨਾਂ ਨੇ ਵੀ ਇਨਕੁਆਇਰੀ ਕੀਤੀ। ਉਸ ਤੋਂ ਬਾਅਦ ਫਿਰ ਸਾਡੇ ਸੀਨੀਅਰ ਅਫਸਰਾਂ ਨੇ ਅੱਗੇ ਮਾਰਕ ਕੀਤੀ ਡੀਏ ਲੀਗਲ ਨੂੰ। ਉਹਨਾਂ ਦੀ ਓਪੀਨੀਅਨ ਤੋਂ ਬਾਅਦ ਜਿਹੜਾ ਵੀ ਇਹ ਮਨਦੀਪ ਸਿੰਘ ਹੈ, ਇਹਦੇ ਤੇ ਪਰਚਾ ਦਰਜ ਹੋਇਆ ਜੀ ਅੰਡਰ ਸੈਕਸ਼ਨ ਚਾਰ ਸੌ ਵੀਹ, ਤਿੰਨ ਸੌ ਛਿਹੱਤਰ ਦਾ।
ਇਹਦੀ ਗ੍ਰਿਫਤਾਰੀ ਹੋ ਗਈ ਮਨਦੀਪ ਦੀ ਜਾਂ ਨਹੀਂ?
ਹਾਂ, ਬਸ ਆਪਾਂ ਇਹਨਾਂ ਦਾ ਪਰਚਾ ਕਰਤਾ ਹੋਇਆ ਜੀ, ਬਾਕੀ ਇਹਨਾਂ ਦੀ ਜਿਹੜੀ ਭਾਲ ਜਾਰੀ ਹੈ।
ਸੋ ਪੁਲਿਸ ਨੇ ਇਸ ਮਾਮਲੇ ਦੀ ਜਾਂਚ ਤਾਂ ਸ਼ੁਰੂ ਕਰ ਦਿੱਤੀ ਹੈ, ਪਰ ਮਹਿਲਾ ਕਾਂਸਟੇਬਲ ਦੇ ਬਿਆਨ ਕਿੰਨੇ ਕੁ ਸਹੀ ਨੇ, ਫਿਲਹਾਲ ਇਸ ਬਾਰੇ ਕੁਝ ਵੀ ਕਹਿਣਾ ਸੰਭਵ ਨਹੀਂ ਹੈ। ਜਲੰਧਰ ਤੋਂ ਬਿਊਰੋ ਰਿਪੋਰਟ।